ਨਗਰ ਕੌਂਸਲ ਦੀ ਮੁਕਤਸਰ ਸਾਹਿਬ ਦੇ ਅਧਿਕਾਰ ਖੇਤਰ ਦੇ ਅਧੀਨ ਵੱਖ-ਵੱਖ ਸ਼ਹਿਰੀ ਇਲਾਕਿਆਂ ਦੇ ਵਿੱਚ ਲੋਕਾਂ ਦੇ ਵੱਲੋਂ ਆਪਣੇ ਘਰਾਂ ਨੂੰ ਜ਼ਰੂਰਤ ਤੋਂ ਜ਼ਿਆਦਾ ਉਚਾਈ ਦੇ ਨਾਲ ਤਿਆਰ ਕਰਨ ਦੇ ਉਪਰੰਤ ਇਹਨਾਂ ਉੱਚੇ ਘਰਾਂ ਦੇ ਵਿੱਚ ਦਾਖਲ ਹੋਣ ਵਾਸਤੇ ਲੋਕਾਂ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਗਲੀਆਂ ਦੇ ਵਿੱਚ ਵੱਡੇ ਆਕਾਰ ਦੀਆਂ ਖੜੀਆਂ ਹੋਈਆਂ ਦੱਸਦੇ ਕਿ ਥੜੀਆਂ ਬਣਾ ਕੇ ਜਿੱਥੇ ਆਵਾਜਾਈ ਦੇ ਵਿੱਚ ਵੱਡੀ ਰੁਕਾਵਟ ਖੜੀ ਕੀਤੀ ਹੈ, ਉੱਥੇ ਹੀ ਸਰਕਾਰੀ ਜਾਇਦਾਦ ਤੇ ਗੈਰ ਕਾਨੂੰਨੀ ਕਬਜ਼ਾ ਕਰਕੇ ਇਹਨਾਂ ਥੜੀਆਂ ਨਾਲ ਜਿਹੜਾ ਹੈ ਆਮ ਲੋਕਾਂ ਨੂੰ ਆਪੋ ਆਪਣੇ ਘਰ ਤੱਕ ਪਹੁੰਚਣ ਵਾਸਤੇ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਜ਼ਰੂਰਤ ਦੇ ਨਾਲੋਂ ਕਈ ਗੁਣਾ ਵਾਧਾ ਤੇ ਕਿ ਬਣਾਈਆਂ ਗਈਆਂ ਘਰਾਂ ਦੀਆਂ ਜਿਹੜੀਆਂ ਥੜੀਆਂ ਦੇ ਕਾਰਨ ਅਕਸਰ ਹੀ ਗਲੀ ਮੁਹੱਲਿਆਂ ਦੇ ਵਿੱਚ ਲੜਾਈ ਝਗੜੇ ਵੀ ਹੁੰਦੇ ਰਹਿੰਦੇ ਨੇ, ਪਰੰਤੂ ਇਹਨਾਂ ਗੈਰ ਕਾਨੂੰਨੀ ਥੜੀਆਂ ਨੂੰ ਤੋੜਨ ਦੇ ਵੱਲ ਕਿਸੇ ਵੀ ਅਧਿਕਾਰੀ ਨੇ ਕਦਮ ਅੱਗੇ ਨਹੀਂ ਵਧਾਇਆ ਹੈ। ਐਸੇ ਦੇ ਕਰਕੇ ਹੀ ਮੁਕਤਸਰ ਸਾਹਿਬ ਦੇ ਸ਼ਹਿਰੀ ਖੇਤਰ ਦੇ ਵਿੱਚ ਸਰਕਾਰ ਜਾਇਦਾਦ ਜਿਹੜੀ ਸਰਕਾਰੀ ਜਾਇਦਾਦ ਹੈ ਉਸ ਦੇ ਉੱਪਰ ਲਗਾਤਾਰ ਗੈਰ ਕਾਨੂੰਨੀ ਕਬਜ਼ਾ ਧਾਰਕਾਂ ਦੀ ਗਿਣਤੀ ਦੇ ਵਿੱਚ ਅਥਾਹ ਵਾਧਾ ਹੋ ਰਿਹਾ ਹੈ। ਤੇ ਸੜਕਾਂ ਤੇ ਰਿਹਾਇਸ਼ੀ ਇਲਾਕਿਆਂ ਦੀਆਂ ਵੱਡੇ ਆਕਾਰ ਦੀਆਂ ਥੜੀਆਂ ਨੇ ਜਿਹੜੀਆਂ ਨੇ ਬਣਾਈਆਂ ਗਈਆਂ ਨੇ। ਲੋਕਾਂ ਨੇ ਨਗਰ ਕੌਂਸਲ ਦੀ ਕਥਿਤ ਮਿਲੀ ਭਗਤ ਦੇ ਨਾਲ ਨਾਜਾਇਜ਼ ਕਬਜ਼ੇ ਕੀਤੇ ਨੇ। ਸੜਕਾਂ ਤੇ ਰਿਹਾਇਸ਼ੀ ਇਲਾਕਿਆਂ ਦੀਆਂ ਵੱਡੇ ਆਕਾਰ ਦੀਆਂ ਥੜੀਆਂ ਨੇ। ਐਸੇ ਤੇ ਹੀ ਤਮਾਮ ਜਾਣਕਾਰੀ ਦੇ ਨਾਲ ਸਾਡੇ ਸਹਿਯੋਗੀ ਸ਼ਾਂਤ ਜੁੜੇ ਹੋਏ ਨੇ। ਸ਼ਾਂਤ, ਇਹ ਥੜੀਆਂ ਜਿਹੜੀਆਂ ਬਣਾਈਆਂ ਗਈਆਂ ਨੇ ਕਾਫੀ ਵੱਡੇ ਆਕਾਰ ਦੀਆਂ ਨੇ, ਜਿਸ ਦੇ ਕਰਕੇ ਲਗਾਤਾਰ ਲੜਾਈ ਝਗੜੇ ਦੇ ਮਾਮਲੇ ਸਾਹਮਣੇ ਆਉਂਦੇ ਰਹੇ ਨੇ। ਪ੍ਰਸ਼ਾਸਨ ਦੇ ਵੱਲੋਂ ਇਸ ਤੇ ਕੀ ਐਕਸ਼ਨ ਲਿਆ ਜਾ ਰਿਹਾ ਹੈ, ਕੀ ਟੇਕ ਉਹਨਾਂ ਦੇ ਵੱਲੋਂ ਰੱਖਿਆ ਗਿਆ ਹੈ?
ਅੰਜਲੀ, ਜੇਕਰ ਦੱਸ ਦਈਏ ਤਾਂ ਜਿਹੜੀ ਗੈਰ ਕਾਨੂੰਨੀ ਥੜੀਆਂ ਦੀ ਸਮੱਸਿਆ ਹੈ ਸਿਰਫ ਸਿਰਫ Sri Muktsar Sahib ਜ਼ਿਲ੍ਹੇ ਦੀ ਨਹੀਂ ਹੈ, ਸਗੋਂ ਸਮੁੱਚੇ ਪੰਜਾਬ ਦੇ ਲੋਕ ਹੀ ਇਸ ਸਮੱਸਿਆ ਤੋਂ ਪੀੜਤ ਹਨ। ਪਰ Sri Muktsar Sahib ਦੇ ਵਿੱਚ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਭ੍ਰਿਸ਼ਟਾਚਾਰ ਤੇ ਅੰਕੁਸ਼ ਲਗਾਉਣ ਵਾਸਤੇ ਲਗਾਤਾਰ ਯਤਨਸ਼ੀਲ ਹੈ, ਪਰ ਉਹਦੇ ਨਤੀਜੇ ਕੁਝ ਸਾਰਥਕ ਦਿਖਾਈ ਨਹੀਂ ਦਿੰਦੇ। ਲੋਕਾਂ ਨੇ ਦਬੀ ਜ਼ੁਬਾਨ ਵਿੱਚ ਜਿਹੜਾ ਅਧਿਕਾਰੀਆਂ ਤੇ ਦੋਸ਼ ਲਗਾਏ ਹੈ ਕਿ ਜੋ ਕੋਈ ਵਿਅਕਤੀ ਆਪਣੇ ਘਰ ਦਾ ਨਵਾਂ ਨਿਰਮਾਣ ਕਰਦਾ ਹੈ, ਉਹ ਸੰਬੰਧਿਤ ਵਿਭਾਗਾਂ ਨੂੰ ਕਿ ਜਿਸ ਵਿੱਚ ਦਸ ਤੋਂ ਲੈ ਕੇ ਤੀਹ ਹਜ਼ਾਰ ਰੁਪਏ ਰਿਸ਼ਵਤ ਦੇ ਜਿਹੜੇ ਚਰਚੇ ਸੁਣਨ ਨੂੰ ਮਿਲ ਰਹੇ ਹੈ ਕਿ ਥੜੀਆਂ ਬਣਾਉਣ ਵਾਸਤੇ ਵੱਖ-ਵੱਖ ਵਿਭਾਗਾਂ ਨੂੰ ਅਦਾ ਕੀਤੀ ਜਾਂਦੀ ਹੈ ਤੇ ਲੋਕ ਅਣਅਧਿਕਾਰਿਕ ਤੌਰ ਤੇ ਇਹ ਥੜੀਆਂ ਬਣਾ ਕੇ ਸਰਕਾਰੀ ਗਲੀਆਂ, ਸਰਕਾਰੀ ਸੜਕਾਂ ਦੇ ਉੱਪਰ ਕਬਜ਼ਾ ਕਰ ਲੈਂਦੇ ਆ। ਇਸ ਮਾਮਲੇ ਦੇ ਵਿੱਚ ਜੇਕਰ ਦੋਸ਼ਾਂ ਨੂੰ ਬੇਬੁਨਿਆਦ ਵੀ ਮੰਨਿਆ ਜਾਵੇ ਤਾਂ ਅਧਿਕਾਰੀਆਂ ਨੇ ਵੀ ਇਹਨਾਂ ਗੈਰ ਕਾਨੂੰਨੀ ਥੜੀਆਂ ਨੂੰ ਤੋੜਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ, ਤਾਂ ਆਵਾਜਾਈ ਦੇ ਵਿੱਚ ਇਹ ਥੜੀਆਂ ਬਹੁਤ ਵੱਡੀ ਰੁਕਾਵਟ ਬਣ ਰਹੀਆਂ ਹਨ। ਉੱਥੇ ਲੋਕਾਂ ਦੇ ਵਿੱਚ ਆਪਸੀ ਜਿਹੜੇ ਲਗਾਤਾਰ ਵਿਵਾਦ ਵੀ ਦੇਖਣ ਨੂੰ ਮਿਲ ਰਹੇ ਹਨ ਤੇ ਲੋਕ ਡਿਪਟੀ ਕਮਿਸ਼ਨਰ ਸਮੇਤ ਪੰਜਾਬ ਦੇ ਮੁੱਖ ਮੰਤਰੀ ਨੂੰ ਲਗਾਤਾਰ ਅਪੀਲ ਕਰ ਰਹੇ ਕਿ Sri Muktsar Sahib ਵਿੱਚ ਬੁਰੀ ਤਰ੍ਹਾਂ ਨਾਲ ਫੈਲ ਕੇ ਭ੍ਰਿਸ਼ਟਾਚਾਰ ਦੀ ਇੱਕ ਉਦਾਹਰਨ ਬਣ ਚੁੱਕਿਆ ਜਿਹੜਾ ਥੜੀ ਕਲਚਰ, ਇਸ ਨੂੰ ਖਤਮ ਕੀਤਾ ਜਾਵੇ, ਸਰਕਾਰੀ ਥਾਵਾਂ ਨੂੰ ਕਬਜ਼ੇ ਤੋਂ ਮੁਕਤ ਕਰਾ ਕੇ ਲੋਕਾਂ ਦੀ ਰਾਹਤ ਵਾਸਤੇ ਕੁਝ ਪ੍ਰਬੰਧ ਕੀਤੇ ਜਾਣ।
ਤੇ ਸ਼ਾਂਤ, ਕੀ ਲੋਕਲ ਗਵਰਨੈਂਸ ਦੇ ਦੁਆਰਾ ਕੋਈ ਇਸ ਤੇ ਐਕਸ਼ਨ ਨਹੀਂ ਲਿਆ ਜਾ ਰਿਹਾ, ਕਿਉਂਕਿ ਇਲਾਕੇ ਦੀ ਗੱਲ ਹੈ?
ਜੀ ਬਿਲਕੁਲ, ਦੱਸ ਦਈਏ ਕਿ ਜਿਹੜੇ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਦੇ ਦੋਸ਼ ਆ, ਉਹ ਸੰਬੰਧਿਤ ਵਿਭਾਗਾਂ ਤੇ ਹੀ ਲੱਗਦੇ ਆ। ਲੋਕ ਚਰਚਾ ਕਰਦੇ ਆ ਕਿ ਵਿਭਾਗਾਂ ਵਾਲੇ ਲੋਕ ਹੈ ਭ੍ਰਿਸ਼ਟਾਚਾਰ 'ਚ ਲਿਪਤ ਹੋ ਕੇ ਪੈਸਾ ਲੈ ਕੇ ਲੋਕਾਂ ਤੋਂ ਇਹ ਜਿਹੇ ਗੈਰ ਕਾਨੂੰਨੀ ਕੰਮ ਕਰਾਉਂਦੇ ਆ। ਤਾਂ ਲੋਕਾਂ ਨੇ ਸਾਡੀ ਨਿਊਜ਼ ਟੀਮ ਦੇ ਰਾਹੀਂ ਪੰਜਾਬ ਸਰਕਾਰ ਨੂੰ ਤੇ ਇਨਵੈਸਟੀਗੇਸ਼ਨਲ ਏਜੰਸੀਆਂ ਸਮੇਤ ਵਿਜੀਲੈਂਸ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੀ ਵੱਡੇ ਪੱਧਰ ਪੜਤਾਲ ਕੀਤੀ ਜਾਵੇ ਤਾਂ ਜੋ ਇਹਨਾਂ ਬੇਨਿਯਮੀਆਂ ਨੂੰ ਨੱਥ ਪੈਣ ਦੇ ਨਾਲ ਨਾਲ ਆਮ ਲੋਕਾਂ ਨੂੰ ਕੁਝ ਰਾਹਤ ਨਸੀਬ ਹੋ ਸਕੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਨ ਤਮਾਮ ਜਾਣਕਾਰੀ ਦੇ ਲਈ। ਤੇ ਸੜਕਾਂ ਤੇ ਰਿਹਾਇਸ਼ੀ ਇਲਾਕਿਆਂ ਦੀਆਂ ਵੱਡੇ ਆਕਾਰ ਦੀਆਂ ਥੜੀਆਂ ਜਿਹੜੀਆਂ ਨੇ ਬਣਾਈਆਂ ਗਈਆਂ ਨੇ ਤੇ ਇਹਨਾਂ ਵੱਡੀਆਂ ਥੜੀਆਂ ਦੇ ਕਰਕੇ ਕਾਫੀ ਜ਼ਿਆਦਾ ਰੁਕਾਵਟ ਜਿਹੜੀ ਆਵਾਜਾਈ ਦੇ ਵਿੱਚ ਆਉਂਦੀ ਹੈ। ਪੀੜਤ ਨਾਗਰਿਕ ਘਰਾਂ ਤੱਕ ਪਹੁੰਚਣ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ ਤੇ ਲੋਕਾਂ ਨੇ ਨਗਰ ਕੌਂਸਲ ਨੂੰ ਵੀ ਕਈ ਵਾਰ ਗੁਹਾਰ ਲਗਾਈ ਹੈ ਇਸ ਨੂੰ ਲੈ ਕੇ, ਲੇਕਿਨ ਫਿਲਹਾਲ ਕੋਈ ਐਕਸ਼ਨ ਜਿਹੜਾ ਦੇਖਣ ਨੂੰ ਨਹੀਂ ਮਿਲਿਆ ਹੈ।
India News Punjab ਦੇ ਵਿੱਚ ਜਿਸ ਤਰ੍ਹਾਂ ਤੁਸੀਂ ਮੇਰੇ ਨਾਲ Sri Muktsar Sahib ਦੇ ਸ਼ਹਿਰੀ ਖੇਤਰਾਂ ਵਿੱਚ ਲੋਕਾਂ ਵੱਲੋਂ ਅਣਅਧਿਕਾਰਿਕ ਤੌਰ ਤੇ ਗਲੀਆਂ ਦੇ ਵਿੱਚ ਕੱਢੀਆਂ ਹੋਈਆਂ ਥੜੀਆਂ ਦਾ ਸੰਵੇਦਨਸ਼ੀਲ ਮਾਮਲਾ ਦੇਖ ਚੁੱਕੇ ਹੋ, ਉਸੇ ਹੀ ਮਾਮਲੇ ਤੇ ਇੱਕ ਵਾਰ ਕੈਮਰਾ ਪਰਸਨ ਅੱਗੇ ਆ ਕੇ ਦਿਖਾਉਣਗੇ। ਅਸੀਂ ਕਾਰਜ ਸਾਧਕ ਅਧਿਕਾਰੀ ਜੋ ਨਗਰ ਕੌਂਸਲ ਦੇ ਸ਼੍ਰੀ ਰਜਨੀਸ਼ ਕੁਮਾਰ ਜੀ ਹਨ, ਉਹਨਾਂ ਦੇ ਦਫ਼ਤਰ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, Sri Muktsar Sahib ਦੇ ਵਿੱਚ ਕੁਝ ਥੜੀਆਂ ਦਾ ਮਾਮਲਾ ਹੈ ਕਿ ਲੋਕਾਂ ਨੇ ਅਣਅਧਿਕਾਰਿਕ ਤੌਰ ਤੇ ਥੜੀਆਂ ਬਾਹਰ ਕੱਢੀਆਂ ਹੋਈਆਂ, ਡਿਪਾਰਟਮੈਂਟ ਕੋਲੇ ਕਿਹੋ ਜਿਹੀ ਕਾਰਵਾਈ ਦਾ ਅਧਿਕਾਰ ਹੈ ਜੀ?
ਦੇਖੋ ਜੀ, ਜਿਹੜਾ ਮਕਾਨ ਤੋਂ ਬਾਹਰ ਤਾਂ ਆਪਾਂ ਥੜੀਆਂ ਬਣਾ ਨਹੀਂ ਸਕਦੇ ਗੇ। ਥੋੜ੍ਹਾ ਜਿਹਾ ਰੈਂਪ ਅੰਦਰ ਜਾਣ ਵਾਸਤੇ ਜ਼ਰੂਰ ਹੁੰਦਾ, ਪਰ ਇਹ ਲੋਕਾਂ ਨੂੰ ਆਪ ਹੀ ਸੋਚਣਾ ਚਾਹੀਦਾ। ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਜਦੋਂ ਆਪਣੇ ਸੁਪਨਿਆਂ ਦਾ ਘਰ ਬਣਾਉਂਦੇ ਆ, ਇੰਨੀ ਇਨਵੈਸਟਮੈਂਟ ਹੁੰਦੀ ਹੈ, ਅਤੇ ਕਿਰਪਾ ਕਰਕੇ ਆਪਣੀ ਜਿੰਨੀ ਜਗ੍ਹਾ ਉਨੀ ਜਗ੍ਹਾ ਦੇ ਵਿੱਚ ਹੀ ਇਹਨੂੰ ਬਣਾਇਆ ਜਾਵੇ, ਨਹੀਂ ਤਾਂ ਨਗਰ ਕੌਂਸਲ ਬਿਨਾਂ ਕੋਈ ਨੋਟਿਸ ਦਿੱਤੇ ਉਹਨਾਂ ਨੂੰ ਤੋੜ ਸਕਦੀ ਹੈ।
ਸਰ, ਇਹ ਐਕਸ਼ਨ ਲਿਆ ਕਿਉਂ ਨਹੀਂ ਜਾਂਦਾ? ਕਦੇ ਤੋੜੀਆਂ ਹੀ ਨਹੀਂ ਗਈਆਂ ਤੇ ਟ੍ਰੈਫਿਕ ਦੇ ਵਿੱਚ ਬੜਾ ਵੱਡਾ ਵਿਘਨ ਪੈਂਦਾ ਜੀ ਇਹਦੇ ਨਾਲ।
ਮੈਂ ਐਕਚੁਅਲੀ ਇੱਥੇ ਮੇਰੇ ਕੋਲ ਵਾਧੂ ਚਾਰਜ ਹੈ, ਮੇਰੇ ਕੋਲ ਕੰਮ ਬਠਿੰਡਾ ਡਿਸਟ੍ਰਿਕਟ ਕਾਫੀ ਹੈਗਾ, ਅਤੇ ਕੋਈ ਗੱਲ ਨਹੀਂ, ਮੈਂ ਆਪਣੇ ਸਟਾਫ ਦੀ ਡਿਊਟੀ ਲਾਉਣਾ। ਅਸੀਂ ਚੈੱਕ ਕਰਦੇ ਹਾਂ ਪਹਿਲਾਂ ਤਾਂ ਜਿਹੜੇ ਰੈੱਡ ਜ਼ੋਨ ਹੈਗੇ ਜਿੱਥੇ ਜ਼ਿਆਦਾ ਦਿੱਕਤ ਹੈਗੀ ਹੈ, ਪਹਿਲਾਂ ਤਾਂ ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ।
ਜੀ
ਫਿਰ ਉਸ ਤੋਂ ਬਾਅਦ ਸ਼ਹਿਰ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਥੜੀਆਂ ਜਿਹੜੀਆਂ ਹੈਗੀਆਂ ਉਹ ਆਪਣੇ ਅੰਦਰ ਪਰਮਿਸ਼ਨ ਦੇ ਵਿੱਚ ਬਣਾਓ ਤੁਸੀਂ।
ਸਰ, ਜੇ ਕੋਈ ਨਹੀਂ ਇਸ ਗੱਲ ਤੇ ਐਗਰੀ ਕਰਦਾ, ਲਗਾਤਾਰ ਬਣਾ ਰਿਹਾ ਜਾਂ ਤੋੜਨ ਤੇ ਵੀ ਦੁਬਾਰਾ ਫਿਰ ਰੀਕਨਸਟਰਕਟ ਕਰਦੇ ਆ, ਤਾਂ ਡਿਪਾਰਟਮੈਂਟ ਕੋਲੇ ਕਾਰਵਾਈ ਦਾ ਕਿਹੋ ਜਿਹਾ ਵਿਕਲਪ ਮੌਜੂਦ ਹੈ ਜੀ ਅੱਗੇ?
ਡਿਪਾਰਟਮੈਂਟ ਕੋਲੇ ਤਾਂ ਇਹ ਹੈ ਜੀ ਕਿ ਉਹ ਕਿਉਂਕਿ ਸਰਕਾਰੀ ਗਲੀ ਦੇ ਵਿੱਚ ਬਣਾਉਂਦਾ ਹੈ, ਸਰਕਾਰੀ ਗਲੀ ਦੇ ਉੱਤੇ ਸਿੱਧਾ ਨਜਾਇਜ਼ ਕਬਜ਼ਾ ਹੈ। ਇਹ ਨਜਾਇਜ਼ ਕਬਜ਼ਾ ਤਾਂ ਅਸੀਂ ਕਿਸੇ ਵੀ ਟਾਈਮ ਕਦੋਂ ਵੀ ਹਟਾ ਸਕਦੇ ਹਾਂ, ਕੋਈ ਇਸ਼ੂ ਨਹੀਂ ਹੈ। ਬਿਨ
ਲੋਕ ਆਸ ਕਰ ਸਕਦੇ ਆ ਵੀ ਤੁਸੀਂ ਕਰੋਗੇ ਐਕਸ਼ਨ?
ਬਿਲਕੁਲ, ਇਹਦੇ ਲਈ ਪਹਿਲਾਂ ਤਾਂ ਮੈਂ ਸਾਰੇ ਜਿਹੜੇ ਆਪਣੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਪਹਿਲਾਂ ਵੀ ਕੀਤੀ ਹੈ ਤੇ ਹੁਣ ਵੀ ਕਰਦਾ ਹਾਂ ਕਿ ਸਾਨੂੰ ਨਗਰ ਕੌਂਸਲ ਨੂੰ ਇਸ ਗੱਲ ਤੇ ਮਜਬੂਰ ਹੀ ਨਾ ਕੀਤਾ ਜਾਵੇ ਕਿ ਸਾਨੂੰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਪਵੇ। ਤੁਸੀਂ ਪੰਜਾਹ ਲੱਖ ਸੱਠ ਲੱਖ ਲਾ ਕੇ ਤੁਸੀਂ ਮਕਾਨ ਬਣਾਉਣੇ ਹੈ ਤਾਂ ਤੁਸੀਂ ਆਪਣੇ ਅੰਦਰ ਅੰਦਰ ਹੀ ਰਹੋ ਤੁਸੀਂ।
ਜੀ, ਸਮਾਂ ਦੇਣ ਲਈ ਧੰਨਵਾਦ ਸਰ।
Thank you.
ਇਹ ਸਨ ਕਾਰਜ ਸਾਧਕ ਅਧਿਕਾਰੀ ਰਜਨੀਸ਼ ਕੁਮਾਰ, ਜਿਨ੍ਹਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਰਕਾਰੀ ਜਾਇਦਾਦ